ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਾਂਗੇ Down Syndrome ਬਾਰੇ। ਅਕਸਰ ਹੀ ਸੋਸਾਇਟੀ ਦੇ ਵਿੱਚ ਇਹਨਾਂ ਬੱਚਿਆਂ ਨੂੰ ਮੰਦਬੁੱਧੀ ਜਾਂ ਭੋਲਾ ਜਾਂ ਮੰਗੋਲ ਕਹਿ ਕੇ ਬੁਲਾਇਆ ਜਾਂਦਾ ਹੈ। ਇਹ ਬੱਚਿਆਂ ਦੀ IQ ਥੋੜੀ ਜਿਹੀ ਘੱਟ ਹੁੰਦੀ ਹੈ, ਜਿਸ ਕਰਕੇ ਇਹ ਯੂਜ਼ੁਅਲੀ ਨਿਗਲੈਕਟਡ ਹੁੰਦੇ ਹੈ। Down Syndrome ਦੇ ਬੱਚਿਆਂ ਦੇ ਵਿੱਚ ਬਹੁਤ ਸਾਰੀਆਂ ਸਪੈਸ਼ਲ ਕੁਆਲਿਟੀਆਂ ਹੁੰਦੀਆਂ ਨੇ, ਜਿਵੇਂ ਕਿ ਇਹ ਕਾਫੀ ਸੋਸ਼ਲ ਹੁੰਦੇ ਹੈ, ਹੈਪੀ ਪਰਸਨੈਲਿਟੀ ਹੁੰਦੇ ਹੈ, ਸਪੋਰਟਸ ਦੇ ਵਿੱਚ ਵੀ ਅੱਛਾ ਪਰਫਾਰਮ ਕਰਦੇ ਹੈ। ਲੇਕਿਨ ਇਹਦੇ ਨਾਲ ਨਾਲ ਇਹਨਾਂ ਬੱਚਿਆਂ ਦੇ ਵਿੱਚ ਕੁਝ ਕੋਮੋਰਬਿਡਿਟੀਜ਼ ਵੀ ਪਾਈਆਂ ਜਾਂਦੀਆਂ, ਜਿਵੇਂ ਕਿ ਥਾਇਰਾਇਡ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਵੀਟ ਐਲਰਜੀ, ਗਰਦਨ ਨਾਜ਼ੁਕ ਹੁੰਦੀ ਹੈ, ਸਰੀਰ ਢਿੱਲਾ ਰਹਿੰਦਾ ਹੈ, ਬੋਲਣ ਸੁਣਨ ਦੀ ਦਿੱਕਤ ਹੁੰਦੀ ਹੈ। ਜੇਕਰ ਇਹਨਾਂ ਨੂੰ regular treatment, regular surveillance, proper therapies ਮਿਲਣ, ਤਾਂ ਇਹ ਬੱਚੇ ਵੀ ਆਮ ਬੱਚਿਆਂ ਵਾਂਗ ਵਧੀਆ ਪਰਫਾਰਮ ਕਰਦੇ ਹੈ ਔਰ ਇੰਡੀਪੈਂਡੈਂਟ ਹੋ ਸਕਦੇ ਹੈ। ਇਹਨਾਂ ਬੱਚਿਆਂ ਲਈ ਅਸੀਂ ਇੱਕ ਸਪੈਸ਼ਲ Genetic Clinic ਚਲਾਉਂਦੇ ਹਾਂ, ਜਿਹਦੇ ਨਾਲ ਇਹਨਾਂ ਦੀ ਲੌਂਗ ਟਰਮ ਵੈਲਬੀਇੰਗ ਅਸੀਂ ਇਨਸ਼ੋਰ ਕਰਦੇ ਹਾਂ। ਸੋ ਜੇਕਰ ਤੁਹਾਨੂੰ ਇਸ ਰਿਲੇਟਡ ਕੁਝ ਡਾਊਟਸ ਨੇ ਜਾਂ ਤੁਹਾਡੇ ਆਸ-ਪਾਸ ਵੀ ਇਦਾਂ ਦਾ ਕੋਈ ਬੇਬੀ ਹੈ, ਤਾਂ ਉਹ ਆ ਕੇ ਮੈਨੂੰ ਮਿਲ ਸਕਦੇ ਨੇ। ਮੈਂ ਡਾ. ਸ਼ਿਫਾਲੀ ਗੁਪਤਾ, ਛੋਟੇ ਬੱਚਿਆਂ ਦੀ ਜੈਨੇਟਿਕ ਬਿਮਾਰੀਆਂ ਦੀ ਮਾਹਿਰ, ਪ੍ਰੈਗਮਾ ਹਸਪੀਟਲ ਬਠਿੰਡਾ, ਡੱਬਵਾਲੀ ਰੋਡ ਵਿੱਚ ਅਵੇਲੇਬਲ ਹਾਂ। ਧੰਨਵਾਦ।